ਕਾਗਜ਼ਾਂ 'ਚੋਂ ਇੱਕ ਗੱਲ ਹੋਰ ਹੈ, ਜੇ ਕਾਗਜ਼ਾਂ 'ਚੋਂ ਆਪਣੇ ਟਰੈਕਟਰ 'ਚ ਕੋਈ ਵੀ ਕਮੀ ਹੋਈ, ਟਰੈਕਟਰ ਠੱਲੇ ਜੋ ਪੈਸੇ ਲੈ ਜੀ।
ਹਾਂਜੀ, ਕਰਦੇ ਆ
23 ਮਾਡਲ ਹੈ ਟਰੈਕਟਰ, 1400 ਘੰਟਾ ਸਿਰਫ ਚੱਲਿਆ ਟਰੈਕਟਰ, ਸਾਰਾ ਟਰੈਕਟਰ ਜੈਨੂਅਨ ਪਿਆ। ਇਹ 1800 ਘੰਟਾ ਚੱਲਿਆ।
1800 ਜੀ।
ਹਾਂ, ਸਿਰਫ 1800 ਘੰਟਾ ਚੱਲਿਆ, ਸੀਲਾਂ ਸੂਲਾਂ ਨਾਲ ਦੀਆਂ ਪਈਆਂ, ਟਰੈਕਟਰ ਕੁਝ ਨਹੀਂ ਹੋਇਆ ਬਾਈ। ਅੱਛਾ ਨੰਬਰ ਟਰੈਕਟਰ ਹੈ ਜੀ ਤੇ ਫੁੱਲ ਗਾਰੰਟੀ, ਜਮ ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਇਹ 14 ਮਾਡਲ ਟਰੈਕਟਰ ਹੈ।
ਹਾਂਜੀ, ਇੰਜਨ ਗੇਅਰ ਦਾ ਠੀਕ।
ਚੱਲਿਆ ਤਾਂ ਇਹ 4-500 ਘੰਟਾ ਹੀ ਆ।
ਤੇ ਹਾਂਜੀ
17 ਮਾਡਲ ਹੈ, ਸਾਰਾ ਟਰੈਕਟਰ ਜੈਨੂਅਨ ਪਿਆ, ਸੀਲਾਂ ਵੀ ਨਾਲ ਦੀਆਂ ਪਈਆਂ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ।
ਹਾਂਜੀ ਹਾਂ।
9 ਮਾਡਲ ਹੈ, ਚਾਰੇ ਟਾਇਰ ਨਵੇਂ ਆ, ਪੰਜਾਬ ਦਾ ਨੰਬਰ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ talwandi sabhotractormandi ਤੇ ਪਹੁੰਚੇ ਆਂ, ਨਾਲ ਸਾਡੇ ਬਾਈ ਜੱਸੂ ਜੁੜਿਆ।
ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੱਸੂ, ਹੋਰ ਠੀਕ ਹੈ?
ਵਧੀਆ। ਹਾਂ ਹਾਂ, ਵਧੀਆ ਬਾਈ।
ਪੜਦਾ ਪੁੜਦਾ ਹੈਗਾ ਕਿ ਨਾ ਐਸੇ ਕੰਮਾਂ ਤੇ ਹੈ?
ਹਾਂ, ਪੜ੍ਹੀ ਜਾਂਦਾ। ਨਾ ਨਾ, ਪੜ੍ਹਦੇ ਆ, ਬੀਏ ਕਰੀ ਜਾਂਦਾ ਬਾਈ।
ਕੱਲਾ ਇਹ ਤੇ ਨਾ ਰਹਿ ਜੀ ਟਰੈਕਟਰਾਂ ਤੇ, ਪੜ੍ਹਾਈ ਵੀ ਕਰ ਲੈ ਜਿਹੜੀ ਕੰਮ ਆਊਗੀ।
ਨਾ ਨਾ ਨਾ, ਬੀਏ ਕਰੀ ਜਾਂਦਾ। ਹਾਂ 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 ਬਾਈ, ਠੀਕ ਹੈ।
ਠੀਕ ਹੈ। ਹਾਂ, ਤੇ ਟਰੈਕਟਰ ਕਿੰਨੇ ਕੁ ਨੇ?
ਟਰੈਕਟਰ ਹੈਗੇ ਬਾਈ ਇੱਥੇ ਹੁਣ 10 11 ਖੜੇ ਆਪਣੇ ਕੋਲੇ, ਘਰੇ ਵੀ ਖੜੇ ਆ ਕੁਛ।
10 11। ਅੱਛਾ, ਇੱਥੇ ਵੀ ਖੜੇ ਨੇ।
ਹਾਂ, ਇੱਥੇ ਵੀ ਖੜੇ ਨੇ।
ਤੇ ਡਿਸਕਾਊਂਟ ਅੱਜ ਇਹੋ ਜਿਹਾ ਦੇਈਂ ਜਿਹੜੇ ਬਾਈ ਭੱਜੇ ਆਉਣ।
ਬਸ।
ਠੀਕ ਹੈ, ਹੁਣ 855 ਤੋਂ ਸਟਾਰਟ ਕਰਦੇ ਆ।
23 ਮਾਡਲ ਹੈ ਟਰੈਕਟਰ, 1400 ਘੰਟਾ ਸਿਰਫ ਚੱਲਿਆ ਟਰੈਕਟਰ, ਸਾਰਾ ਟਰੈਕਟਰ ਜੈਨੂਅਨ ਪਿਆ।
ਠੀਕ ਹੈ, ਤੇ ਇੰਜਨ ਗੇਅਰ ਤਾਂ ਜਮਾ ਓਕੇ।
ਓਕੇ ਜੀ ਓਕੇ, ਨਵਾਂ ਟਰੈਕਟਰ ਪਿਆ ਬਿਲਕੁਲ।
ਠੀਕ ਹੈ, ਸਾਈਡ ਗੇਅਰ ਆ ਗਿਆ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ ਕਨੋਪੀ ਵਗੈਰਾ ਲੱਗੀ ਹੋਈ ਹੈ, ਟਾਇਰ ਵੀ ਕਹਾੜਿਆਂ ਵਰਗੇ ਪਏ ਨੇ, ਨਾਲ ਦੇ ਟਾਇਰ ਨੇ, ਦੇਗੀ ਦੇਗੀ ਚੁੱਲ੍ਹੇ ਚ ਆ ਗਿਆ।
3 ਨਾਲ ਦੇ ਟਾਇਰ ਪਏ ਆ ਟਰੈਕਟਰ ਦੇ, 1400 ਘੰਟਾ ਸਿਰਫ ਚੱਲਿਆ ਟਰੈਕਟਰ।
ਤੇ 22/23
ਹਾਂ, 6,95,000 ਰੁਪਏ ਡਿਮਾਂਡ ਹੈ ਇਹਦੀ, 6,70,000 ਦਾ ਟਰੈਕਟਰ ਮਿਲ ਜੂਗਾ।
ਦੇਣਾ 6,70,000 ਦਾ। ਜੱਸੂ ਨੇ ਕਹਤਾ ਯਾਰ 6,65,000 ਦਾ ਲੈ ਜਿਓ। ਤੇ ਮੂਹਰੇ ਆ ਗਿਆ XT 744, ਦੱਸੀ ਬਾਈ ਇਹਦੇ ਬਾਰੇ
22 ਮਾਡਲ ਹੈ, ਨਾਲ ਦੇ ਟਾਇਰ ਪਏ ਆ।
ਕਿੰਨਾ ਕੁ ਚੱਲਿਆ ਦੱਸੂ?
ਇਹ 1800 ਘੰਟਾ ਚੱਲਿਆ।
1800 ਹੀ।
ਹਾਂ, ਸਿਰਫ 1800 ਘੰਟਾ ਚੱਲਿਆ, ਸੀਲਾਂ ਸੂਲਾਂ ਨਾਲ ਦੀਆਂ ਪਈਆਂ, ਟਰੈਕਟਰ ਕੁਛ ਨਹੀਂ ਹੋਇਆ ਬਾਈ।
ਠੀਕ ਹੈ,
ਹਾਂ, ਬਿਲਕੁਲ ਜਮਾ ਸਵਰਾਜ ਆਹੀ ਚੀਜ਼ ਆ ਬਸ, ਇਹਦਾ ਛੋਟਾ ਭਰਾ ਹੀ ਹੈ ਇਹ।
ਆਹੀ ਹੈ, ਇਹਦਾ ਛੋਟਾ ਭਰਾ ਹੀ ਹੈ, ਤੇਲ ਖਰਚਾ ਵੀ ਘੱਟ ਹੋਣਾ।
ਹਾਂ, ਤੇਲ ਦਾ ਖਰਚਾ ਵੀ ਘੱਟ ਹੈ,
ਟਾਇਰ ਤਕਰੀਬਨ ਰੁਪਈਆ ਪਏ ਨੇ, ਟਰੈਕਟਰ ਨਾਲ ਦੇ ਟਾਇਰ ਪਏ ਨੇ, ਸਰਸੇ ਦਾ ਨੰਬਰ ਹੈ, ਫਸਟ ਪਾਰਟੀ ਹੈ, ਡਬਲ NOC ਕਢਾ ਦਿਓਗੇ, ਡਬਲ ਡਿਸਟ੍ਰੀਬਿਊਟਰ 'ਚ ਹੈ।
ਨਾਲ ਦੇ ਟਾਇਰ ਪਏ ਆ। ਸਰਸਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਐਨਓਸੀ ਕਢਾ ਦਾਂਗੇ ਪੰਜਾਬ ਦੀ। ਹਾਂ,
ਤੇ ਟਰੈਕਟਰ ਤੇ ਮਿੱਤਰੋ ਨਿਗਾਹ ਮਾਰ ਲਓ, ਸਾਰਾ ਟਰੈਕਟਰ ਰੀਜਨਲ ਹੈ, XT tractor ਹੈ।
XT tractor ਨਾਲੇ
ਦੱਸੀ ਕਰਾਂ 21/22।
22 ਮਾਡਲ ਹੈ ਤੇ 585 ਡਿਮਾਂਡ ਹੈ, 565 ਦਾ ਟਰੈਕਟਰ ਮਿਲ ਜੂ।
ਹਾਂਜੀ, 560 ਦਾ ਜਾਓ ਯਾਰ। ਤੇ ਮੂਹਰੇ ਆ ਗਿਆ ਸੋਨਾਲੀਕਾ 750, ਬਾਈ ਦੱਸੀ ਇਹਦੇ ਬਾਰੇ।
ਸਰਸਾ ਨੰਬਰ ਟਰੈਕਟਰ ਹੈ ਜੀ ਤੇ ਫੁੱਲ ਗਾਰੰਟੀ ਹੈ, ਜਮ ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਇਹ 14 ਮਾਡਲ ਟਰੈਕਟਰ ਹੈ।
ਹਾਂਜੀ, ਇੰਜਨ ਗੇਅਰ ਦਾ ਠੀਕ ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
70 ਤੋਂ 75 ਪੈਸੇ ਟਾਇਰ ਪੇ ਮਗਰਲੇ ਪਏ, 80 ਤੋਂ 85 ਅਗਲੇ ਪਏ ਆ।
ਠੀਕ ਹੈ, ਤੇ ਇੰਜਨ ਗੇਅਰ ਦਾ ਓਕੇ, ਰੰਗ ਪੇਂਟ ਦਾ ਸਾਰਾ ਰੇਨ ਵਾਲਾ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਫੁੱਲ ਗਾਰੰਟੀ, ਸਾਰਾ ਰੀਜਨਲ ਟਰੈਕਟਰ।
ਤੇ ਮਾਡਲ ਰੇਟ
ਮਾਡਲ 14, ਰੇਟ 3 ਲੱਖ 4,15,000 ਹੈ, ਦੇ ਦਾਂਗੇ 385।
ਹਾਂ 380 ਦਾ ਜਾਇਓ ਯਾਰ। ਤੇ ਮੂਹਰੇ ਆ 855, ਇਹਦੇ ਬਾਰੇ ਦੱਸੀ ਬਾਈ ਕਰਾਂ।
ਇਹ ਮਾਰ ਕੇ 18 ਦੇ ਕਾਪੀ 19 ਦੀ ਹੈ, ਚਾਰੇ ਟਾਇਰ ਨਵੇਂ ਆ।
ਠੀਕ ਹੈ ਠੀਕ ਹੈ, ਟਾਇਰ ਤਾਂ ਕਹਾੜਿਆਂ ਵਰਗੇ ਪਏ ਨੇ।
ਹਾਂ, ਘਾੜਿਆਂ ਵਰਗੇ ਬਈ, MRF ਦੇ।
ਕਿੰਨਾ ਕੁ ਚੱਲਿਆ ਹੁਣ?
ਟਰੈਕਟਰ ਇਹ ਚੱਲਿਆ ਤਾਂ ਹੋਊ ਯਾਰ ਦੇਖ ਲੈਂਦੇ ਆਪਾਂ ਕਿੰਨਾ ਕੁ ਚੱਲਿਆ। ਇਹ 1900 ਘੰਟਾ ਚੱਲਿਆ।
1900 ਘੰਟਾ ਚੱਲਿਆ ਮਿੱਤਰੋ। ਰੰਗ ਪੇਂਟ ਦਾ ਸਾਰਾ ਰੇਨ ਵਾਲਾ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ, ਹਰਿਆਣੇ ਦਾ ਨੰਬਰ ਹੈ।
ਹਰਿਆਣਾ ਨੰਬਰ ਹੈ, ਐਨਓਸੀ ਵੀ ਦੇ ਦਾਂਗੇ ਆਪਾਂ।
ਹੱਥੋਂ ਹੱਥੀ ਮਿਲ ਜੂ ਐਨਓਸੀ?
ਹੈਂ,
ਹੱਥੋਂ ਹੱਥੀ।
ਨਾ ਨਾ, ਐਨਓਸੀ ਦਾ ਤਾਂ ਬਈ ਆਪਾਂ ਟਾਈਮ ਲੈਂਦੇ ਹਾਂ ਮਹੀਨੇ ਦਾ, ਨਿਕਲਿਆ ਵੇ 15 ਦਿਨਾਂ ਚ ਨਿਕਲਿਆ ਵੇ।
ਠੀਕ ਹੈ,
ਨਹੀਂ, ਮਹੀਨੇ ਚ ਤਾਂ ਟਰੈਕਟਰ ਦੀ ਐਨਓਸੀ ਨਿਕਲ ਜਾਂਦੀ, ਅਸੀਂ ਮਹੀਨੇ ਦਾ ਟਾਈਮ ਲੈਂਦੇ ਲੈਂਦੇ ਆ ਬਈ। ਹੁਣ ਆਪਣੇ ਸਾਰੇ ਤਾਂ ਹੈ ਨਹੀਂ ਅਫਸਰ ਦੇ ਸਾਰੇ ਸਾਈਨ ਕਰਨੇ।
ਠੀਕ ਹੈ, ਠੀਕ ਹੈ,
ਹਾਂ, ਕਾਗਜ਼ਾਂ 'ਚੋਂ ਇੱਕ ਗੱਲ ਹੋਰ ਹੈ, ਜੇ ਕਾਗਜ਼ਾਂ 'ਚੋਂ ਆਪਣੇ ਟਰੈਕਟਰ 'ਚ ਕੋਈ ਵੀ ਕਮੀ ਹੋਈ, ਟਰੈਕਟਰ ਠੱਲੇ ਜੋ ਪੈਸੇ ਲੈ ਜਿਓ।
ਹਾਂਜੀ, ਠੀਕ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ।
ਲੋਨ ਟਰੈਕਟਰ ਤੇ ਆਪਾਂ ਕਰਾ ਦਿੰਨੇ ਆ।
ਇਹ ਵੀ 18/19 ਕਰੀ ਖੜਾ ਹੈ।
ਹਾਂ, ਮਾਰਕੀਟ 18, ਕਾਪੀ 19 ਦੀ ਹੈ।
ਤੇ ਰੇਟ
ਰੇਟ ਹੈਗਾ ਜੀ 555, 525 ਦਾ ਦੇ ਦਾਂਗੇ।
ਦੇਣਾ ਪੂਰੇ 5.20 ਦਾ ਜਾਇਓ ਯਾਰ ਬਈ।
ਚੱਲ ਠੀਕ ਆ ਬਾਈ।
ਠੀਕ ਹੈ, ਅੱਜ ਤਾਂ ਵਾਢੇ ਹੀ ਧਰਾਂਗੇ ਜੱਸੂ ਵਾਲਿਆਂ ਤੇ। ਆਹ ਜਮਾ ਹਾਰ ਪਾਇਆ ਖੜਾ ਹੋਏ ਧਰਮ ਨਾਲ, ਬੜਾ ਸੋਹਣਾ ਟਰੈਕਟਰ ਹੈ ਹਨਾ।
ਇਹ 25 ਮਾਡਲ ਹੈ। ਹਾਂ,
ਤੇ ਟਰੈਕਟਰ ਮੈਨੂੰ ਆ ਕੋਈ 4 ਵੀਲ ਲੈ ਗਿਆ, ਸੀਲਾਂ ਵੀ ਨਹੀਂ ਹਜੇ ਪੱਟੀਆਂ।
ਨਾ ਨਾ, 4 ਵੀਲ ਨਹੀਂ, ਇਹ ਦੋ ਭਰਾਵਾਂ ਦਾ ਸਾਂਝਾ ਸੀ।
ਅੱਛਾ, ਠੀਕ ਹੈ,
ਫਿਰ ਉਹ ਕਹਿੰਦੇ ਯਾਰ ਟਰੈਕਟਰ ਵੇਚਣਾ ਸੀ, ਫਿਰ ਆਪਾਂ ਲਿਆਏ ਸੀ।
ਠੀਕ ਹੈ, ਠੀਕ ਹੈ। ਦੱਸ ਕਰਾਂ ਫਿਰ ਇਹਦੇ ਮਾਰੇ
ਇਹ 25 ਮਾਡਲ ਹੈ, 7,55,000 ਰੁਪਇਆ ਇਹਦਾ ਰੇਟ ਹੈ, 7.25 ਦਾ ਟਰੈਕਟਰ ਦੇ ਦਾਂਗੇ।
7.25 ਦਾ, 7.20 ਦਾ ਹੀ ਲਿਜਾਇਓ ਯਾਰ ਬਾਈ।
ਹਾਂ,
ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੱਲਿਆ ਕਿੰਨਾ ਕੁ ਇਹ?
ਚੱਲਿਆ ਤਾਂ ਇਹ 4-500 ਘੰਟਾ ਹੀ ਆ।
4-500 ਘੰਟਾ ਚੱਲਿਆ, ਦੇਗੀ ਚੁੱਲ੍ਹੇ 'ਚ ਹੈ, ਅਲੱਗ ਤੋਂ ਕਲੱਚ ਵਾਲਾ, 3 ਸਪੀਡ ਹੈ, 3 speed ਫੁੱਲ ਟੌਪ ਮਾਡਲ ਹੈ ਬਾਈ।
3 speed full top model ਹੈ,
ਟਰੈਕਟਰ ਪੂਰਾ ਚੰਗਾ। ਤੇ ਮੂਹਰੇ ਆ ਗਿਆ ਸਵਰਾਜ FA।
17 model ਹੈ।
ਹਾਂਜੀ,
ਸਾਰਾ ਟਰੈਕਟਰ ਜੈਨੂਅਨ ਪਿਆ, ਸੀਲਾਂ ਵੀ ਨਾਲ ਦੀਆਂ ਪਈਆਂ ਟਰੈਕਟਰ ਦੀਆਂ, ਕਲੱਚ ਕੁਲੱਚ ਕੁਛ ਨਹੀਂ, ਸਾਰਾ ਟਰੈਕਟਰ ਜੈਨੂਅਨ ਹੈ।
ਸੀਲਾਂ ਵੀ ਹਜੇ ਨਾਲ ਦੀਆਂ ਪਈਆਂ ਨੇ। ਠੀਕ ਹੈ, ਕਲੱਚ ਕੁਲਚ ਕੁਛ ਨਹੀਂ ਖੁੱਲਿਆ, ਇਹ ਸਾਰਾ ਟਰੈਕਟਰ ਜੈਨੂਅਨ ਹੈ, ਇੰਜਨ ਗੇਅਰ ਦਾ ਓਕੇ, ਰੰਗ ਪੇਂਟ ਦਾ ਰੇਨ ਵਾਲਾ ਤੇ ਮਾਡਲ ਆ ਗਿਆ 17, ਤੇ ਡਿਮਾਂਡ ਆ ਗਈ 5,10,000 ਰੁਪਿਆ। ਦੇਣਾ ਕਿੰਨੇ ਦਾ?
ਦੇ ਦਾਂਗੇ 485।
450, 4,80,000 ਦਾ ਜਾਇਓ ਮਿੱਤਰੋ। ਡਬਲ ਡਿਸਟ੍ਰੀਬਿਊਟਰ ਚ ਮੂਹਰੇ ਫਾਰਮ ਟਰੈਕ ਖੜਾ, ਦੱਸੀ ਜਰਾ ਇਹਦੇ ਬਾਰੇ।
ਇਹ 97 ਮਾਡਲ ਹੈ,
97 ਮਾਡਲ। ਇਹ ਟਰੈਕਟਰ ਰੰਗ ਪੇਂਟ ਦਾ ਕਿਵੇਂ?
ਸਾਰਾ ਵਧੀਆ ਜੈਨੂਅਨ ਪਿਆ।
ਸਾਰਾ ਜੈਨੂਅਨ ਪਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂ, ਡਬਲ ਡਿਸ਼, ਪੰਜਾਬ ਦਾ ਨੰਬਰ ਹੈ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਤਾਂ 70 ਤੋਂ 75 ਪੈਸੇ ਆ, ਅਗਲੇ ਨਵੇਂ ਆ।
ਅਗਲੇ ਨਵੇਂ ਨੇ, ਮਗਰਲੇ 70 ਤੋਂ 75 ਪੈਸੇ ਨੇ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ। ਤੇ ਰੇਟ ਕਿੰਨਾ ਇਹਦਾ?
2 ਲੱਖ ਰੁਪਇਆ।
ਦੇਣਾ ਕਿੰਨੇ ਦਾ?
ਇਹ ਦੇ ਦਾਂਗੇ 1.90 ਦਾ।
1.85 ਦਾ ਜਾਓ ਯਾਰ ਬਾਈ। ਤੇ ਮੂਹਰੇ ਆ ਗਿਆ ਸੋਨਾਲੀਕਾ 45 ਦਾ ਆ ਗਿਆ ਮਿੱਤਰੋ, ਦੱਸੀ ਕਰਾ ਬਾਈ।
ਦੋ ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਪਾਵਰ ਸਟੀਅਰਿੰਗ ਹੈ, ਫੁੱਲ ਟੌਪ ਮਾਡਲ ਹੈ।
ਹਾਂਜੀ, ਠੀਕ ਹੈ, ਫੁੱਲ ਟੌਪ ਮਾਡਲ ਹੈ।
3,55,000 ਰੁਪਏ ਦਾ ਰੇਟ ਹੈ ਜੀ ਤੇ 3,30,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ, 3,25,000 ਦਾ ਲਿਜਾਇਓ ਮਿੱਤਰੋ। ਇਧਰਲੇ ਪਾਸੇ ਦੀ ਨਿਗਾਹ ਮਰਵਾ ਦੇ, ਟਰੈਕਟਰ ਸਾਰਾ ਚੰਗਾ ਹੈ। ਅੱਜ ਜੱਸੂ ਵਾਲੇ ਟਰੈਕਟਰਾਂ ਤੇ ਵਾਢਾ ਹੀ ਧਰਿਆ ਹੋਇਆ 5000 ਦਾ ਆਪਾਂ। ਤੇ ਮੌਕਾ ਇਹ ਹਫਤੇ ਦਾ ਹੀ ਹੈ, ਹਫਤੇ 'ਚ ਮੌਕਾ ਸਾਂਭ ਲਿਓ। ਤੇ ਮੂਹਰੇ ਆ ਗਿਆ ਜੌਂਡੀਅਰ 52 ਦਾ,
ਆ ਕਾਲੇ ਢਿੱਡ ਵਾਲਾ ਬਾਈ, ਫੁੱਲ ਟੌਪ ਮਾਡਲ ਟਰੈਕਟਰ ਹੈ ਇਹ।
ਫੁੱਲ ਟੌਪ ਮਾਡਲ।
ਹਾਂ, ਟਾਇਰ ਤਾਂ ਮਗਰਲੇ 70 ਤੋਂ 75, ਅਗਲੇ 80 ਤੋਂ 85।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਫੁੱਲ ਰਿਸ਼ਤੇਦਾਰਾਂ ਤੋਂ ਕੱਟਿਆ।
ਫੁੱਲ ਗਾਰੰਟੀ ਇੰਜਨ ਦੇ, ਆਪਣੇ ਰਿਸ਼ਤੇਦਾਰਾਂ ਤੋਂ ਹੀ ਕੱਟਿਆ ਇਹ ਟਰੈਕਟਰ। ਹਾਂ, ਉਹਨਾਂ ਉਹ ਸਵਰਾਜ ਲੈ ਗਏ ਨਵਾਂ 3 ਸਪੀਡ।
ਠੀਕ ਹੈ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2010 ਹੈ ਜੀ, ਰੇਟ 3,55,000 ਹੈ, 3,30,000 ਦਾ ਇਹਦਾ ਸੌਦਾ ਜੀ।
ਹਾਂ, 3,25,000 ਦਾ ਜਾਇਓ ਯਾਰ ਬਾਈ।
ਤੇ ਮੂਹਰੇ ਆ ਗਿਆ 45 ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
2,75,000 ਰੁਪਏ ਦੀ ਡਿਮਾਂਡ ਹੈ ਜੀ, 9 ਮਾਡਲ ਹੈ, ਚਾਰੇ ਟਾਇਰ ਨਵੇਂ ਆ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂ, ਠੀਕ ਹੈ ਜੀ। ਤੇ ਟਾਇਰ ਤਾਂ ਮਿੱਤਰੋ ਹਜੇ ਆ ਉੱਤੇ ਪਏ ਨੇ ਅੱਖਰ ਪਵਾਈ ਨੇ।
ਇਹ ਤਾਂ ਹੁਣੀ ਪਵਾਈ ਹੀ ਹੈ।
ਇੰਜਨ ਗੇਅਰ ਦਾ ਓਕੇ ਹੈ
ਹਾਂ ਹਾਂ, ਫੁੱਲ ਗਾਰੰਟੀ, ਬਾਹ ਕੇ ਤਸੱਲੀ ਕਰਕੇ ਲੈ ਕੇ ਜਾ।
ਤੇ ਰੰਗ ਪੇਂਟ ਦਾ ਚਮਕੀ ਜਾਂਦਾ, ਸਾਰਾ ਰੀਜਨਲ ਹੈ।
ਸਾਰਾ ਰੀਜਨਲ ਹੈ ਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। 275 ਡਿਮਾਂਡ ਹੈ, 9 ਮਾਡਲ ਦੀ। ਦੇਣਾ ਕਿੰਨੇ ਦਾ?
ਇਹ ਦੇ ਦਾਂਗੇ 2 ਲੱਖ ਤੇ 65 60 ਦਾ ਦੇ ਦਾਂਗੇ।
260 ਦਾ।
ਹਾਂ,
255 ਦਾ ਇਹ ਜਾਇਓ ਬਾਈ, ਮੌਕੇ ਮੌਕਾ ਹੀ ਹੈ ਇਹ, ਆਮ ਲੋ। ਤੇ ਮੂਹਰੇ ਆ ਗਿਆ 855 FA, ਦੱਸੀ ਬਾਈ।
ਇਹ ਟਰੈਕਟਰ ਸਾਰਾ ਟਰੈਕਟਰ ਜੈਨੂਅਨ ਹੈ ਜੀ, 16 ਵਾਲੇ ਟਾਇਰ ਹੈ, ਨਵੇਂ ਟਾਇਰ ਹੈ, ਬਿਲਕੁਲ ਸੋਹਣਾ ਟਰੈਕਟਰ, 2015 ਮਾਡਲ ਹੈ, ਸਾਰਾ ਟਰੈਕਟਰ ਜੈਨੂਅਨ ਹੈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਐਲਾਹਾਬਾਦ ਨੰਬਰ ਹੈ।
ਤੇ ਇਲਾਹਾਬਾਦ ਦਾ ਨੰਬਰ ਹੈ, ਠੀਕ ਹੈ।
ਹਾਂ, NOC Punjab ਦੀ ਮਿਲ ਜੂਗੀ, ਲੋਨ ਤਾਂ ਹੋ ਜੂਗਾ।
NOC ਮਿਲ ਜੂਗੀ ਤੇ ਲੋਨ ਵੀ ਫੁੱਲ ਹੋ ਜੂ ਇਹ ਤੇ, ਲੋਨ ਵੀ ਫੁੱਲ ਹੋ ਜੂਗਾ 15 ਮਾਡਲ ਤੇ।
ਲੋਨ ਫੁੱਲ ਨਹੀਂ ਹੁੰਦਾ, 50,000 70,000 ਰੁਪਏ ਦੇਣਾ ਪਊਗਾ।
ਠੀਕ ਹੈ, 50-70 ਹਜ਼ਾਰ ਲਿਆਓ, ਟਰੈਕਟਰ ਲੈ ਜਾਓ।
ਹਾਂ, ਟਰੈਕਟਰ ਲੈ ਜਾਓ।
ਟਰੈਕਟਰ ਤਾਂ ਜਾਂਦਾ ਹੋਊ 50-70 ਹਜ਼ਾਰ ਚ ਘਰੇ।
ਹਾਂ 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 ਹਾਂ, ਟਰੈਕਟਰ ਜਾਂਦਾ ਹੋਊ।
ਫੇਰ ਤੂੰ ਐਂ ਦੱਸ ਨਾ ਮੈਨੂੰ ਵੀ 50-70 ਹਜ਼ਾਰ ਰੁਪਇਆ ਜੱਟ ਦੀ ਜੇਬ ਚ ਹੋਣਾ ਚਾਹੀਦਾ, ਟਰੈਕਟਰ ਵਗ ਜੂ ਘਰੇ।
ਹੂੰ ਹੂੰ ਟਰੈਕਟਰ ਵਗ ਜੂ ਘਰੇ।
ਹਾਂ, ਮਾਡਲ ਕਿੰਨੇ ਆ ਇਹ?
ਮਾਡਲ 2015, ਰੇਟ 4.75 ਹੈ ਜੀ, ਦੇ ਦਾਂਗੇ 4,60,000 ਦਾ।
ਰੇਟ ਕਿੰਨਾ ਹੈ? ਦੇਣਾ ਕਿੰਨੇ ਦਾ ਹੈ? 4,60,000 ਦਾ।
ਹਾਂ,
4,55,000 ਦਾ ਮਿੱਤਰੋ ਇਹ ਟਰੈਕਟਰ ਜਾਓ, ਡਬਲ ਡਿਸਟ੍ਰੀਬਿਊਟਰ ਚ ਆ। ਹੋਰ ਤਾਂ ਨਹੀਂ ਹੈਗੇ?
ਨਾ ਹੋਰ ਹੈ ਨਹੀਂ, ਹੋਰ ਘਰੇ ਖੜੇ ਹੁੰਦੇ ਆਪਣੇ ਟਰੈਕਟਰ, ਪਿੰਡ ਨਾਗੋ ਕੀ ਹੈ, ਸਰਸੇ ਕੋਲੇ ਘਰੇ ਖੜਾ 2021 ਮਾਡਲ ਟਰੈਕਟਰ, 2 ਸਪੀਡ, ਚਾਰੇ ਟਾਇਰ ਨਵੇਂ ਆ, ਦੂਜੇ ਚੁੱਲ੍ਹੇ ਵਾਲਾ, ਦੇਗੀ ਚੁੱਲ੍ਹੇ ਵਾਲਾ, 21 ਮਾਡਲ ਹੈ, ਉਹ ਦੇ ਦਾਂਗੇ ਆਪਾਂ 6 ਲੱਖ ਰੁਪਏ ਦਾ।
ਹੋਰ ਹੈ ਨਹੀਂ। ਹਾਂਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। 6 ਲੱਖ ਦਾ।
ਹਾਂ, 9518468002 ਹੈ।
ਤੇ ਮੋਬਾਈਲ ਨੰਬਰ ਦੱਸੀ ਜਰਾ ਤੇਰਾ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੱਸੂ ਜਾਣਕਾਰੀ ਦੇਣ ਲਈ।
ਧੰਨਵਾਦ ਬਾਈ ਤੇਰਾ ਵੀ।
ਲਓ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਨਾਲ ਮਿਲਦੇ ਆਂ, ਸਤਿ ਸ੍ਰੀ ਅਕਾਲ ਜੀ।